ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਕੋਟੜਾ ਸਾਹਿਬ ਜੁੜੇ ਨੇ। ਕੋਟੜਾ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਧੰਨਵਾਦ ਧੰਨਵਾਦ ਭੰਗੂ ਸਾਹਿਬ ਤੁਹਾਡਾ ਵੀ, ਜਿਹੜਾ ਤੁਸੀਂ ਲਗਾਤਾਰ ਆਪਣਾ ਸੰਘਰਸ਼ਾਂ ਦੀ ਕਵਰੇਜ ਕਰ ਰਹੇ ਹੋ, ਇੰਟਰਵਿਊ ਕਰ ਰਹੇ ਹੋ, ਡਿਬੇਟਾਂ ਦੇ ਵਿੱਚ ਜਿਹੜਾ ਭਾਰਤ ਕਿਸਾਨੀ ਨੂੰ ਜਿਹੜੀ ਸੁੱਤੀ ਨੂੰ ਜਗਾਉਣ 'ਚ ਯੋਗਦਾਨ ਤੁਹਾਡਾ ਬਹੁਤ ਵੱਡਾ ਹੈ। ਧੰਨਵਾਦ
ਜੀ। ਕੋਟੜਾ ਸਾਹਿਬ, ਦਿੱਲੀ ਜਾਣ ਦਾ ਪ੍ਰੋਗਰਾਮ ਹੈ ਜਥੇਬੰਦੀਆਂ ਦਾ ਕਿ ਦਿੱਲੀ ਜਾ ਕੇ ਫਿਰ ਅਸੀਂ ਪ੍ਰੋਟੈਸਟ ਕਰਾਂਗੇ। ਐਸ ਕੇ ਐਮ ਜਿਹੜਾ ਨਾਨ ਪੋਲੀਟੀਕਲ ਗੈਰ ਰਾਜਨੀਤਿਕ ਬਣਿਆ ਹੋਇਆ, ਜਿਹਦੇ 'ਚ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਮਾਝੇ ਦੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਾਂ ਫਿਰ ਉੱਤਰੀ ਭਾਰਤ ਦਾ ਜਿਹੜਾ ਬਾਈ ਕਿਸਾਨ ਜਥੇਬੰਦੀਆਂ ਦਾ ਸੰਗਠਨ ਹੈ ਉਹ। ਦੂਜੇ ਪਾਸੇ ਕੇਂਦਰ ਨੇ ਆਪਣੇ ਵਜ਼ੀਰ ਭੇਜੇ ਸੀ, ਉਹ ਕਹਿੰਦੇ ਕਿ ਮੰਗਾਂ ਪੂਰੀਆਂ ਕਰ ਦਾਂਗੇ, ਸਰਕਾਰ ਕਹਿੰਦੀ ਕਿ ਤੁਸੀਂ ਦਿੱਲੀ ਨਾ ਆਓ, ਉਸ ਦੇ ਬਾਵਜੂਦ ਵੀ ਤੁਹਾਡਾ ਕਹਿਣਾ ਕਿ ਅਸੀਂ ਦਿੱਲੀ ਜਾਵਾਂਗੇ। ਸੋ ਕੀ ਰੂਪਰੇਖਾ ਤੁਹਾਡੀ ਦਿੱਲੀ ਜਾਣ ਦੀ ਤੇ ਕਿਹੜੇ ਕਿਹੜੇ ਸੰਗਠਨ ਹੋਰ ਤੁਹਾਡੇ ਨਾਲ ਸ਼ਾਮਲ ਹੋਏ ਨੇ ਇਹਦੇ 'ਚ? ਜੀ।
ਭੰਗੂ ਸਾਹਿਬ, ਸਾਡੇ ਨਾਲ ਜਿਹੜੇ ਅਸੀਂ ਦੋ ਫੋਰਮ ਬਣੇ ਨੇ ਭਾਰਤ ਲੈਵਲ ਦੇ, ਇੱਕ ਲਈ ਤਾਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਇੱਕ ਆਪਣੇ ਜਿਹੜੇ ਪਹਿਲਾਂ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਸੀ, ਕਹਿੰਦੇ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਦੋਨੇ ਫੋਰਮਾਂ ਵੱਲੋਂ ਜਿਹੜਾ ਦਿੱਤੀ ਹੋਈ ਕਾਲ ਹੈ ਕਿ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ। ਉਹਦੇ ਵਿੱਚ ਜਿਹੜੀ ਅਸੀਂ ਤਿਆਰੀ ਹੈ, ਤੁਸੀਂ ਪੰਜਾਬ ਦੇ ਵਿੱਚ ਖਾਸ ਕਰਕੇ ਅਸੀਂ ਤਿੰਨ ਬਹੁਤ ਵੱਡੇ ਪ੍ਰੋਗਰਾਮ ਕੀਤੇ। ਇੱਕ ਤਾਂ ਅਸੀਂ ਬੀਕੇਯੂ ਸਿੱਧੂਪੁਰ ਵੱਲੋਂ ਹੀ ਸਰਾਭਾ ਪਿੰਡ ਦੇ ਵਿੱਚ ਇਕੱਠ ਕੀਤਾ। ਉਦੋਂ ਸਾਡਾ ਜਿਹੜਾ ਪਿੱਛੇ ਕੁਝ ਹੋਰ ਤਰੀਕ ਸੀਗੀ ਦਿੱਲੀ ਜਾਣ ਦੀ, ਤਾਂ ਫਿਰ ਸਾਡੇ ਨਾਲ ਜਦੋਂ ਦੂਜਾ ਫੋਰਮ ਆਇਆ, ਉਹਨਾਂ ਨੇ ਕੁਛ ਆਪਦਾ ਮਜਬੂਰੀਆਂ ਗਿਣਾਈਆਂ ਸਾਨੂੰ ਕਿ ਇਹ ਜਿਹੜੀ ਡੇਟ ਹੈ ਇਹ ਛੇਤੀ ਕੀਤੀ ਜਾਵੇ। ਚਲੋ ਅਸੀਂ ਉਹਨਾਂ ਦੇ ਵਿਚਾਰ ਤੇ ਗੌਰ ਕਰਕੇ ਜਿਹੜਾ ਫਿਰ ਇਹ ਤੇਰਾਂ ਫਰਵਰੀ ਵਾਲਾ ਤੈਅ ਹੋਇਆ ਸਾਡੇ ਦੋਨਾਂ ਫੋਰਮਾਂ ਵੱਲੋਂ। ਉਦੋਂ ਬਾਅਦ ਅਸੀਂ ਦੋ ਵੱਡੀਆਂ ਕਿਸਾਨ ਮਹਾਂਪੰਚਾਇਤਾਂ ਕੀਤੀਆਂ ਨੇ ਜੰਡਿਆਲਾ ਗੁਰੂ ਦੇ ਵਿੱਚ, ਜਿਹੜਾ ਦੋ ਜਨਵਰੀ ਨੂੰ, ਛੇ ਜਨਵਰੀ ਦੇ ਵਿੱਚ ਅਸੀਂ ਬਠਿੰ ਬਰਨਾਲੇ ਦੇ ਵਿੱਚ ਕੀਤਾ। ਉੱਥੋਂ ਲੋਕਾਂ ਦਾ ਮੂਡ, ਲੋਕਾਂ ਦਾ ਗੁੱਸਾ, ਲੋਕਾਂ ਦਾ ਜੋਸ਼ ਸਾਨੂੰ ਦਿਸਿਆ ਕਿ ਅੱਗੇ ਨਾਲੋਂ ਜ਼ਿਆਦਾ ਲੋਕ ਜਿਹੜਾ ਦਿੱਲੀ ਦੀ ਤਿਆਰੀ 'ਚ ਨੇ। ਤਾਂ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਵੀ ਹੈ ਕਿ ਇੰਨਾ ਸਮਾਂ ਲੰਘਣ ਦੇ ਬਾਵਜੂਦ ਜਿਹੜਾ ਅਸੀਂ ਉਦੋਂ ਮੋਰਚਾ ਹਾਕੇ ਲੈ ਕੇ ਆਏ ਸੀ, ਕੁਛ ਮੰਗਾਂ ਅਧੂਰੀਆਂ ਸੀ। ਉਸ ਮੋਰਚੇ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਮਨਾਉਣ ਦਾ ਜਿਹੜਾ ਸਮਾਂ ਹੈ, ਹੁਣ ਤਿੰਨ ਮਹੀਨੇ ਸਰਕਾਰ ਦੇ ਰਹਿ ਗਏ ਆ। ਜੇ ਅਸੀਂ ਅੱਜ ਵੀ ਨਾ ਬੋਲਾਂਗੇ ਤਾਂ ਇਹਦਾ ਮਤਲਬ ਸਰਕਾਰ ਨਾਲ ਸਹਿਮਤੀ ਬਣਦੀ ਹੈ ਵੀ ਤੁਸੀਂ ਅੱਜ ਉਹਦੀ ਜਦੋਂ ਪ੍ਰਧਾਨ ਮੰਤਰੀ ਦਾ ਸਮਾਂ ਰਹਿੰਦਾ ਸੀ ਉਦੋਂ ਕਿਉਂ ਨਹੀਂ ਬੋਲੇ। ਤਾਂ ਇਹ ਸਮਾਂ ਅਸੀਂ ਚੁਣ ਕੇ ਆ ਜਿਹੜਾ ਸਾਡਾ ਦੋਨੇ ਫੋਰਮਾਂ ਵੱਲੋਂ ਤੇਰਾਂ ਫਰਵਰੀ ਦਾ ਜਿਹੜਾ ਕੂਚ ਦਾ ਜਿਹੜਾ ਸੱਦਾ ਦਿੱਤਾ ਹੋਇਆ, ਉਹਦੇ ਸੰਬੰਧ ਦੇ ਵਿੱਚ ਲੱਗਦਾ ਵੀ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਰਾਸ਼ਨ ਇਕੱਠਾ ਕਰਨਾ ਸ਼ੁਰੂ ਕਰਿਆ।
ਟਰਾਲੀਆਂ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰਤੀਆਂ। ਇਹ ਮੈਨੂੰ ਤਾਂ ਪੰਜਾਬ ਦੇ ਵਿੱਚੋਂ ਇੰਨੇ ਕੁ ਮੈਸੇਜ ਆਏ, ਬਹੁਤ ਪਿੰਡਾਂ ਨੇ ਮੀਟਿੰਗਾਂ ਕਰ ਕਰ ਟਰੈਕਟਰ ਵੀ ਲੈ ਲਏ, ਟਰਾਲੀਆਂ ਵੀ ਲੈ ਲਈਆਂ, ਜਿਹੜੀਆਂ ਪੈਣ ਵਾਲੀਆਂ ਜਿਹੜੀਆਂ ਟਰਾਲੀਆਂ ਤਿਆਰ ਕੀਤੀਆਂ, ਪਿਕਅੱਪਾਂ ਲੈ ਲਈਆਂ। ਬਹੁਤ ਹੈ ਜਿਹੜੇ ਰਹਿਣ ਸਹਿਣ ਦਾ ਸੰਦ ਹੈ ਜਿਹੜਾ ਉਹ ਪਿੰਡਾਂ ਦੇ ਵਿੱਚੋਂ ਗਰਾਊਂਡ ਲੈਵਲ ਤੇ ਤੁਹਾਨੂੰ ਤੇਰਾਂ ਫਰਵਰੀ ਨੂੰ ਮਿਲੂਗਾ ਦੇਖਣ ਨੂੰ।
ਜੀ ਜੀ ਜਿਵੇਂ ਜਿਹੜੀਆਂ ਮੰਗਾਂ ਨੇ ਕਾਕਾ ਜੀ, ਮੰਗਾਂ ਤੁਹਾਡੀਆਂ ਹੋਈ ਐਮ ਐਸ ਪੀ ਨੂੰ ਕਾਨੂੰਨ ਬਣਾਉਣਾ, ਪਰਾਲੀ ਬਿੱਲ, ਬਿਜਲੀ ਬਿੱਲ ਟਵੰਟੀ ਟਵੰਟੀ, ਭਾਰਤ ਗੈਟ ਦੇ ਵਿੱਚੋਂ ਬਾਹਰ ਆਵੇ, ਡਬਲਯੂ ਟੀ ਓ ਦੀ ਜਿਹੜੇ ਨੀਤੀਆਂ ਲਾਗੂ ਹੋ ਰਹੀਆਂ ਨੇ ਜਿਸ ਤਹਿਤ ਕਿਸਾਨ ਕੁਚਲਿਆ ਜਾ ਰਿਹਾ, ਮਜ਼ਦੂਰ ਨੂੰ ਦਿਹਾੜੀ ਨਹੀਂ ਮਿਲਦੀ, ਕਿਸਾਨ ਨੂੰ ਫਸਲਾਂ ਦੇ ਮੁੱਲ ਨਹੀਂ ਮਿਲਦੇ, ਕਿ ਡਬਲਯੂ ਟੀ ਓ ਦੀ ਹਦਾਇਤਾਂ ਤੋਂ ਭਾਰਤ ਬਾਹਰ ਆਵੇ, ਜਾਂ ਲਖੀਮਪੁਰ ਦੀ ਗੱਲ ਹੋ ਗਈ, ਕਿਸਾਨਾਂ ਨੂੰ ਪੈਨਸ਼ਨ ਦੀ ਗੱਲ ਹੋ ਗਈ, ਚਿੱਪ ਵਾਲੇ ਮੀਟਰ ਜਿਹੜਾ ਬਿਜਲੀ ਦਾ ਪ੍ਰਾਈਵੇਟਾਈਜੇਸ਼ਨ ਕੀਤੀ ਜਾ ਰਹੀ ਹੈ ਚਿੱਪ ਵਾਲੇ ਮੀਟਰਾਂ ਦੇ ਥਰੂ, ਉਹਦਾ ਵਿਰੋਧ ਹੋ ਗਿਆ।
ਹਾਂਜੀ। ਹੂੰ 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 ਹੂੰ
ਇਹਨਾਂ ਚੋਂ ਬੀਜੇਪੀ ਦੇ ਵੱਡੇ ਲੀਡਰ ਤਾਂ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਹੁਣ ਵੀ ਇਹ ਤਾਂ ਕਾਮਰੇਡਾਂ ਵਾਲੀਆਂ ਗੱਲਾਂ ਕਰਦੇ ਨੇ ਕਿਸਾਨ ਅੱਗੋਂ ਕਿ ਡਬਲਯੂ ਟੀ ਓ ਦੇ ਵਿੱਚੋਂ ਭਾਰਤ ਕਿਵੇਂ ਬਾਹਰ ਕੱਢ ਲਈਏ, ਗੈਟ ਦੇ ਸਮਝੌਤੇ ਦੇ ਵਿੱਚੋਂ ਕਿਵੇਂ ਅਸੀਂ ਮੁਨਕਰ ਹੋ ਜਾਈਏ, ਐਮ ਐਸ ਪੀ ਜਦੋਂ ਸਾਨੂੰ ਪੂਰੇ ਦੁਨੀਆ ਦੀ ਆਰਥਿਕਤਾ ਨੂੰ ਮੱਦੇਨਜ਼ਰ ਰੱਖਦਿਆਂ ਐਮ ਐਸ ਪੀ ਦੇਣੀ ਪੈਂਦੀ ਹੈ ਤਾਂ ਫਿਰ ਅਸੀਂ ਸਾਰੀ ਫਸਲਾਂ ਦੇ ਉੱਪਰ ਕਿਵੇਂ ਐਮ ਐਸ ਪੀ ਦੇ ਦਈਏ। ਉਹ ਕਹਿੰਦੇ ਕਿ ਕਾਮਰੇਡਾਂ ਵਾਲੀਆਂ ਗੱਲਾਂ ਹੋ ਗਈਆਂ ਇਹ ਤਾਂ।
ਨਹੀਂ ਦੇਖੋ, ਉਹਨਾਂ ਨੇ ਸ਼ਬਦ ਵਰਤ ਲਿਆ ਕਾਮਰੇਡਾਂ ਵਾਲਾ, ਤੇ ਕਾਮਰੇਡਾਂ ਨਾਲ ਤਾਂ ਅਸੀਂ ਕਦੇ ਵੀ ਨੇੜੇ ਤੇੜੇ ਨਹੀਂ ਗਏ ਵਿਚਾਰ ਉਹਦੀ ਸਮਝ ਦੇ ਨਾਲ। ਸਵਾਲ ਹੈ ਜਿਹੜਾ ਗੈਟ ਤੋਂ ਭਾਰਤ ਨੂੰ ਬਾਹਰ ਆਉਣ ਦਾ। ਅਸੀਂ ਕਹਿ ਰਹੇ ਹਾਂ ਵੀ ਲੋਕਤੰਤਰ ਹੈ ਤੇ ਹਰੇਕ ਨੂੰ ਗੱਲ ਰੱਖਣ ਦਾ ਹੱਕ ਹੈ, ਤਾਂ ਅਸੀਂ ਆਪਦੇ ਦੇਸ਼ ਦੇ ਕਿਸਾਨਾਂ ਨੂੰ, ਦੇਸ਼ ਦੇ ਲੋਕਾਂ ਨੂੰ ਅਸੀਂ ਗਹਿਣੇ ਧਰਨ ਜਾ ਰਹੇ ਹਾਂ। ਤੇ ਜੇ ਬੀਜੇਪੀ ਦੇ ਆਗੂ ਇਹ ਕਹਿਣ ਕਿ ਗੈਟ ਤੋਂ ਬਾਹਰ ਆਉਣਾ ਮੁਸ਼ਕਲ ਹੈ, ਇਹਦਾ ਮਤਲਬ ਤਾਂ ਜਿਵੇਂ ਅਸੀਂ ਸਾਡੇ ਕਿਸਾਨੀ ਦੀਆਂ ਧਾਰਨਾ ਪਈਆਂ ਕਿ ਜਿਹਨੇ ਜ਼ਮੀਨ ਗਹਿਣੇ ਕਰਤੀ ਉਹਦੀ ਪਹੁੰਚ ਨਹੀਂ ਹੁੰਦੀ ਛੁਡਾਉਣ ਵਾਲੀ, ਵੀ ਇਹ ਤਾਂ ਗਈ। ਇਹਦਾ ਮਤਲਬ ਉਹਨਾਂ ਦਾ ਇਹ ਹੈ ਕਿ ਉਹਨਾਂ ਨੇ ਗੋਡੇ ਟੇਕ ਤੇ ਉਹਨਾਂ ਮੂਹਰੇ। ਸਾਡੀ ਜਿਹੜੀ ਮੰਗ ਹੈ ਗੈਟ ਤੋਂ ਬਾਹਰ, ਜਿਹੜੀ ਉਹਦੇ ਨਾਲ ਸਵਾਮੀਨਾਥਨ ਦੀ ਰਿਪੋਰਟ ਹੈ, ਐਮ ਐਸ ਪੀ ਕਾਨੂੰਨ ਬਣਨ ਦੀ ਗੱਲ ਹੈ। ਅਸੀਂ ਕਿਹਾ ਵੀ ਇਹਨਾਂ ਮੰਗਾਂ ਤੇ ਜੋੜ ਹੀ ਗੈਟ ਨੇ ਪਾਇਆ ਹੋਇਆ। ਜਿੰਨਾ ਚਿਰ ਭਾਰਤ ਸਰਕਾਰ ਉਹ ਤੋਂ ਬਾਹਰ ਨਹੀਂ ਆਉਂਦੀ, ਇਹ ਕੋਈ ਜ਼ਰੂਰ ਨਹੀਂ, ਇਹ ਲੰਮਾ ਚੌੜੀ ਗੱਲ ਨਹੀਂ। ਸਿਰਫ ਇਹਨਾਂ ਨੇ ਇੱਕ ਪੇਜ ਤੇ ਲਿਖ ਕੇ ਦੇਣਾ ਕਿ ਅਸੀਂ ਗੈਟ ਤੋਂ ਬਾਹਰ ਆਉਣਾ ਚਾਹੁੰਦੇ ਹਾਂ, ਆ ਜਾਣਗੇ, ਕੋਈ ਰੌਲਾ ਨਹੀਂ। ਇਹ ਬਾਹਲੀ ਨਹੀਂ, ਇਹ ਤਾਂ ਆ ਗਏ ਸੀਗੇ ਜਦੋਂ ਸਾਡਾ ਜਿਹੜਾ ਕੁਛ ਇਹਨਾਂ ਨੇ ਵਿਚਾਰ ਕੀਤਾ ਕਿ ਇਹ ਕਾਮਰੇਡਾਂ ਵਾਲੀਆਂ ਗੱਲਾਂ ਨੇ। ਜਦੋਂ ਅਸੀਂ ਉਦੋਂ ਦਿੱਲੀ ਦੇ ਵਿੱਚ ਬੈਠੇ ਸੀ, ਤੇਰਾਂ ਮਹੀਨੇ ਲੜੇ, ਤਾਂ ਇੱਕ ਵੱਡਾ ਪ੍ਰੈਸ ਬਿਆਨ ਆ ਗਿਆ ਸੀ ਭਾਰਤ ਸਰਕਾਰ ਦਾ ਕਿ ਸੰਤਾਲੀ ਮੁਲਕ ਇਸ ਗੱਲ ਤੇ ਤਿਆਰ ਹੋ ਗਏ ਸੀ ਕਿ ਸਾਡੇ ਆਪਦੇ ਦੇਸ਼ ਦੇ ਕਿਸਾਨਾਂ ਨੂੰ ਸਬਸਿਡੀਆਂ ਦੇਣੀਆਂ ਪੈਣੀਆਂ। ਬਦਕਿਸਮਤੀ ਸਾਡੀ ਕਿ ਕੁਛ ਕਿਸਾਨ ਆਗੂਆਂ ਨੇ ਇਹ ਵਿਚਾਰ ਨੂੰ ਅਣਗੌਲਿਆ ਕਰਕੇ ਇਹ ਜਿਹੜੇ ਸ਼ਬਦ ਉਹਨਾਂ ਨੇ ਵਰਤੇ ਨੇ ਬੀਜੇਪੀ ਦੇ ਬੰਦਿਆਂ ਨੇ, ਹੋ ਸਕਦਾ ਉਹ ਬੰਦੇ ਇਹ ਗੱਲ ਨਾ ਚਾਹੁੰਦੇ ਹੋਣ ਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਜੇ, ਐਮਐਸਪੀ ਕਾਨੂੰਨ ਬਣ ਜੇ, ਭਾਰਤ ਗੈਟ ਤੋਂ ਬਾਹਰ ਆ ਜੇ। ਤਾਂ ਇਹ ਸਮੇਂ ਦੇ ਵਿੱਚ ਜੇ ਅਸੀਂ ਉਦੋਂ ਡਟੇ ਰਹਿੰਦੇ, ਅਸੀਂ ਉਦੋਂ ਕਹਿੰਦੇ ਸੀ ਕਿ ਤਿੰਨੇ ਕਾਨੂੰਨ ਰੱਦ ਹੋ ਗਏ ਆ, ਤੇ ਸਾਡੇ ਆਗੂ ਬੋਲਦੇ ਸੀ ਸਟੇਜਾਂ ਤੇ ਜਦੋਂ ਅਸੀਂ ਬੱਤੀ ਬਹਿੰਦੇ ਹੁੰਦੇ ਸੀ ਇਕੱਠੇ ਕਿ ਹਾਥੀ ਤਾਂ ਲੰਘਾ ਲਿਆ, ਪੂਛ ਰਹਿ ਗਈ। ਅੱਜ ਅਸੀਂ ਉਹ ਪੂਛ ਨੂੰ ਵੀ ਨਿਮੇੜਨ ਜਾ ਰਹੇ ਹਾਂ ਵੀ ਇਹਨੂੰ ਕਿਉਂ ਛੱਡ ਗਏ। ਇਹ ਮੰਗਾਂ ਜੇ ਚਿੱਪ ਵਾਲੀ ਮੀਟਰਾਂ ਦੀ ਗੱਲ ਹੈ, ਦੋ ਹਜ਼ਾਰ ਵੀਹ ਵਾਲਾ ਬਿਜਲੀ ਵਾਲਾ ਅਸੀਂ ਕਹਿੰਦੇ ਵੀ ਸਰਕਾਰ ਨੇ ਸਾਡੇ ਨਾਲ ਐਗਰੀ ਹੋਈ ਸੀ ਕਿ ਅਸੀਂ ਇਹ ਬਿੱਲ ਲੈ ਕੇ ਨਹੀਂ ਆਵਾਂਗੇ, ਕੀ ਇਹ ਸਾਡਾ ਇਕੱਲਿਆਂ ਦਾ, ਇਹ ਸਾਰਿਆਂ ਦੀ ਸੀ। ਤਾਂ ਬੀਜੇਪੀ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਕਿਸਾਨ ਆਗੂਆਂ ਨੇ ਸਾਨੂੰ ਬਹੁਤ ਸਮਾਂ ਦਿੱਤਾ, ਸਾਡੀ ਹੁਣ ਸਰਕਾਰ ਜਾ ਰਹੀ ਹੈ ਤੇ ਆਹ ਜਿਹੜੀਆਂ ਮੰਗਾਂ ਰਹਿੰਦੀਆਂ ਇਹ ਕਿਸਾਨਾਂ ਨੂੰ ਅਮਲੀ ਜਾਮਾ ਪਾ ਕੇ ਇਹਨੂੰ ਲਾਗੂ ਕਰੀਏ। ਜਿੰਨਾ ਪਿੱਛੇ ਸਾਡਾ ਰੋਹ ਚੱਲਿਆ, ਸੰਘਰਸ਼ ਚੱਲਿਆ, ਤਾਂ ਸਮਾਂ ਕਿ ਆ ਕਿਸਾਨਾਂ ਦੇ ਦਿਲ ਜਿੱਤਣ ਦਾ ਬੀਜੇਪੀ ਕੋਲੇ ਟਾਈਮ ਹੈ ਜੀ।
ਜੀ, ਜਦੋਂ ਤੇਰਾਂ ਫਰਵਰੀ ਨੂੰ ਤੁਸੀਂ ਦਿੱਲੀ ਕੂਚ ਕਰੋਗੇ ਤਾਂ ਉੱਥੇ ਹਰਿਆਣਾ ਸਰਕਾਰ ਵੀ ਸਖਤ ਹੈ। ਉਹ ਕਹਿੰਦੇ ਕਿ ਜਿਹੜਾ ਡੀਜ਼ਲ ਪਾਊਗਾ ਕਿਸਾਨਾਂ ਦੇ ਟਰੈਕਟਰਾਂ ਦੇ ਵਿੱਚ, ਲਾਇਸੈਂਸ ਕੈਂਸਲ ਕਰ ਦਾਂਗੇ ਪੈਟਰੋਲ ਪੰਪ ਵਾਲਿਆਂ ਦਾ, ਤੇ ਸ਼ੰਭੂ ਬਾਰਡਰ ਤਾਂ ਅੱਜ ਹੀ ਸੀਲ ਕਰਤਾ ਗਿਆ, ਖਨੌਰੀ ਬਾਰਡਰ ਵੀ ਸੀਲ ਕਰਤਾ ਗਿਆ। ਜਿੱਥੋਂ ਜਿੱਥੋਂ ਤੁਸੀਂ ਐਂਟਰੀ ਕਰੋਗੇ ਉਹ ਤਾਂ ਸਾਰੇ ਰਸਤੇ ਬੰਦ ਨੇ। ਕੋਟੜਾ ਸਾਹਿਬ।
ਦੇਖੋ, ਮੈਨੂੰ ਲੱਗਦਾ ਵੀ ਜਿਹੜੀ ਪੰਜਾਬ ਸਰਕਾਰ ਹੈ, ਹਰਿਆਣਾ ਸਰਕਾਰ ਹੈ, ਇੱਕ ਵੱਖਰੀਆਂ ਸਰਕਾਰਾਂ ਨੇ। ਇਹ ਇਹ ਵੱਖਰਾ ਇਸ਼ੂ ਹੈ ਕਿ ਕਿਹੜੀ ਸਟੇਟ ਦੇ ਵਿੱਚ ਕਿਹਦੀ ਸਰਕਾਰ ਹੈ। ਹੈ ਤਾਂ ਉਹ ਹਰਿਆਣਾ ਸਰਕਾਰ, ਉਹਨੇ ਐਂ ਗੋਡੇ ਟੇਕਦੇ ਨੇ ਕੇਂਦਰ ਮੂਹਰੇ ਕਿ ਜਿਵੇਂ ਤੁਸੀਂ ਕਹੋ ਅਸੀਂ ਉਵੇਂ ਕਰਨ ਨੂੰ ਤਿਆਰ ਹੈ, ਅਸੀਂ ਨਾਕੇ ਨੂੰ ਤਿਆਰ ਹੈ, ਅਸੀਂ ਵੱਡੇ ਵੱਡੇ ਪੱਥਰ ਲਾਉਣ ਨੂੰ ਤਿਆਰ ਹੈ। ਇੱਥੋਂ ਤੱਕ ਕਿ ਜਿਹਨੂੰ ਕਹਿੰਦੇ ਆ ਚੌਥਾ ਥੰਮ ਹੈ ਲੋਕਤੰਤਰ ਦਾ, ਪੰਚਾਇਤੀ ਸਰਪੰਚਾਂ ਨੂੰ ਤੁਸੀਂ ਉਹਨੂੰ ਡਰਾ ਰਹੇ ਹੋ, ਧਮਕਾ ਰਹੇ ਹੋ ਕਿ ਪਿੰਡ ਦੇ ਵਿੱਚ ਅਨਾਉਂਸਮੈਂਟ ਕਰੋ, ਕੋਈ ਦਿੱਲੀ ਨਾ ਜਾਵੇ। ਗੁਰਦੂ ਗੁਰੂ ਘਰਾਂ ਦੇ ਵਿੱਚ ਜਾ ਕੇ ਕਹਿ ਰਹੇ ਨੇ ਵੀ ਕੋਈ ਲੰਗਰ ਨਾ ਤਿਆਰ ਕਰੇ, ਪੈਟਰੋਲ ਪੰਪ ਵਾਲਿਆਂ ਨੂੰ ਕਹਿ ਰਹੇ ਤੇ ਗੱਡੀ 'ਚ ਤੇਲ ਨਾ ਪਾਓ। ਇਹੋ ਜਿਹੀਆਂ ਬਿਆਨਬਾਜ਼ੀਆਂ ਕਰਨੀਆਂ ਉਸ ਸਮੇਂ ਦੇ ਵਿੱਚ ਨਿੰਦਣਯੋਗ ਹੈ। ਹਰਿਆਣੇ ਦੇ ਵਿੱਚ ਜਿਹੜੀ ਸਾਡੇ ਕੋਲੇ ਰਿਪੋਰਟ ਹੈ, ਸਾਡੇ ਕੋਲੇ ਰਿਪੋਰਟ ਹੈ, ਦੋ ਤਿੰਨ ਪਿੰਡਾਂ ਦੇ ਵਿੱਚ ਫੋਰਸ ਗਈ ਹੈ, ਧਮਕਾਉਣ ਦਹਿਸ਼ਤ ਪਾਉਣ ਗਈ ਹੈ, ਤਾਂ ਉਸ ਨਗਰ ਨੇ ਇਕੱਠ ਹੋ ਕੇ ਪੁਲਿਸ ਭਜਾਈ ਹੈ ਤੇ ਸਾਰੇ ਲੋਕ ਇਕੱਠੇ ਹੋਏ ਨੇ। ਤੇ ਇੱਥੋਂ ਤੱਕ ਸਾਡੇ ਕੋਲੇ ਰਿਪੋਰਟ ਹੈ ਕਿ ਗੁਰੂ ਘਰਾਂ ਦੇ ਵਿੱਚ ਜਿਹੜੇ ਕਹਿ ਕੇ ਆਏ ਨੇ ਪ੍ਰਸ਼ਾਸਨ ਵਾਲੇ ਵੀ ਤੁਸੀਂ ਅਨਾਉਂਸਮੈਂਟ ਨਹੀਂ ਕਰਨੀ, ਤੁਸੀਂ ਗੁਰੂ ਘਰਾਂ 'ਚ ਲੰਗਰ ਨਹੀਂ ਬਣਾਉਣਾ, ਤਾਂ ਉਹਨਾਂ ਨੇ ਇਕੱਠੇ ਹੋ ਕੇ ਕਿਹਾ ਵੀ ਅਸੀਂ ਹਰ ਹਾਲਤ ਮੋਰਚੇ ਦੇ ਵਿੱਚ ਲੰਗਰ ਪਹੁੰਚਾਵਾਂਗੇ, ਇਹ ਸਾਡੀ ਜ਼ਿੰਮੇਵਾਰੀ ਗੁਰੂਆਂ ਨੇ ਲੱਗੀ ਹੋਈ ਹੈ, ਅਸੀਂ ਕਿਸੇ ਵੀ ਦਬਾਅ ਕਰਕੇ ਜਿਹੜਾ ਲੰਗਰ ਨਹੀਂ ਰੋਕਾਂਗੇ, ਲੰਗਰ ਜਾਵਾਂਗੇ। ਤਾਂ ਮੈਨੂੰ ਇਹ ਲੱਗਦਾ ਕਿ ਹਰਿਆਣੇ ਦੇ ਵਿੱਚ ਜਿੰਨਾ ਇਹ ਸਰਕਾਰ ਦਹਿਸ਼ਤ ਦਾ ਮਾਹੌਲ ਬਣਾਊਗੀ, ਸਖਤ ਹੋਊਗੀ, ਮੈਨੂੰ ਲੱਗਦਾ ਕਿ ਸਾਡੇ ਨਾਲੋਂ ਹਰਿਆਣਾ ਸੌ ਗੁਣਾ ਮੂਹਰੇ ਹੋ ਕੇ ਜ਼ਿਆਦਾ ਆਊਗਾ। ਇਹ ਰਿਪੋਰਟਾਂ ਸਾਡੇ ਕੋਲੇ ਲਗਭਗ, ਅਸੀਂ ਕੱਲ੍ਹ ਹੀ ਹਜੇ ਕਾਲੇ ਵਾਲੀ ਮੰਡੀ ਦੇ ਵਿੱਚ ਕਾਨਫਰੰਸ ਕਰੀ ਹੈ, ਤਾਂ ਉੱਥੇ ਵੀ ਲੋਕਾਂ ਦਾ ਇਹ ਰੋਸ ਕੇ ਟਰੈਕ ਮਾਰਚ ਕੀਤੇ ਹੈ, ਮੀਟਿੰਗਾਂ ਕੀਤੀਆਂ, ਰੈਲੀਆਂ ਕੀਤੀਆਂ।
ਜੀ।
ਬੀਜੇਪੀ ਨੂੰ ਇਹ ਲੱਗ ਰਿਹਾ ਜਿਹੜਾ ਇਹ ਇੰਨਾ ਕੁਛ ਕਰ ਰਿਹਾ ਕਿ ਕਿਸਾਨ ਜਾਣਦੇ ਨੇ, ਕਿਸਾਨਾਂ ਨੂੰ ਲੜਨਾ ਆ ਗਿਆ। ਤੇਰਾਂ ਮਹੀਨੇ ਦਿੱਲੀ ਦੇ ਵਿੱਚ ਰਹਿ ਕੇ ਜੇ ਪ੍ਰਧਾਨ ਮੰਤਰੀ ਦਾ ਕਿਹਾ ਹੋਇਆ ਲਫ਼ਜ਼ ਵਾਪਸ ਕਰਵਾ ਸਕਦੇ ਨੇ, ਆਹ ਤਾਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਬੜੀਆਂ ਸਾਡੀਆਂ ਮੀਟਿੰਗਾਂ ਹੋਈਆਂ ਨੇ, ਤਾਂ ਉਹ ਮੀਟਿੰਗਾਂ ਦੇ ਵਿੱਚ ਮੰਨੀ ਹੋਈ ਸਰਕਾਰ ਹੈ। ਅੱਜ ਸਮਾਂ ਹੈ, ਮੈਂ ਫੇਰ ਕਹਿਣਾ ਬੀਜੇਪੀ ਕੋਲ ਸਮਾਂ ਹੈ ਕਿ ਜਿਹੜੀ ਸਾਡੀ ਉਹਨਾਂ ਦੇ ਵਿੱਚ ਬਿਆਨਬਾਜ਼ੀ ਕਿਸੇ ਉਹਨਾਂ ਦੇ ਆਗੂ ਨੇ ਕੀਤੀ ਹੈ, ਉਹ ਬੜੀ ਚਰਚਾ 'ਚ ਰਹੇ ਨੇ, ਪਰ ਉਹਨਾਂ ਨੂੰ ਘੱਟੋ ਘੱਟ ਇਹ ਤਾਂ ਧਿਆਨ ਕਰ ਲੈਣਾ ਚਾਹੀਦਾ ਕਿ ਤੂੰ ਬਿਆਨਬਾਜ਼ੀ ਕਰਨ ਤੋਂ ਪਹਿਲਾਂ ਆਪਦੇ ਬੀਜੇਪੀ ਦੇ ਮੰਤਰੀਆਂ ਤੋਂ ਪੁੱਛ ਲਾ ਵੀ ਤੁਸੀਂ ਕਿਸਾਨਾਂ ਨਾਲ ਤਾਂ ਮੀਟਿੰਗਾਂ ਚੱਲੀਆਂ ਚੰਡੀਗੜ੍ਹ ਦੇ ਵਿੱਚ ਕਿ ਜਿਹੜੀਆਂ ਬਾਰਾਂ ਮੰਗਾਂ ਦਿੱਤੀਆਂ ਸੀ, ਬਾਰਾਂ ਮੰਗਾਂ ਤੇ ਉਹਨਾਂ ਦੀ ਬੜੀ ਚਰਚਾ ਹੋਈ ਹੈ, ਖੁੱਲ੍ਹ ਕੇ ਇੱਕ ਇੱਕ ਮੰਗ ਤੇ ਹੋਈ ਹੈ।
ਜੀ।
ਤਾਂ ਉਹ ਤੇ ਉਹਨਾਂ ਨੇ ਮੰਨਿਆ ਕਿ ਅਸੀਂ ਤਾਂ ਮੀਟਿੰਗ ਦੇ ਵਿੱਚ ਰੱਖਾਂਗੇ, ਇੱਕ ਦੋ ਦਿਨਾਂ ਦੇ ਸਮਾਂ ਲਿੱਤਾ, ਹੋ ਸਕਦਾ ਬਾਰਾਂ ਤਰੀਕ ਨੂੰ ਦੁਬਾਰਾ ਮੀਟਿੰਗ ਆਪਣੀ ਫੇਰ ਇਸ ਇਸ਼ੂਆਂ ਤੇ ਹੋਊਗੀ। ਤਾਂ ਮੈਂ ਤਾਂ ਇਹ ਕਹਿਣਾ ਵੀ ਜਿਹੜੇ ਆਗੂ ਹੈ, ਚਾਹੇ ਉਹ ਸਾਡੇ ਵਿੱਚੋਂ ਕੁਛ ਠੀਕ ਹੈ ਲੱਖ ਮਤਭੇਦ ਨੇ, ਸਾਡੇ ਵਾਲੇ ਕੁਛ ਪਾਸੇ ਜਿਹੜੀਆਂ ਸਾਡੇ ਦੋਨੇ ਫੋਰਮਾਂ ਤੋਂ ਜਥੇਬੰਦੀਆਂ ਨਿੱਕੀਆਂ ਮੋਟੀਆਂ ਜਿਹੜੀਆਂ ਪਾਸੇ ਰਹਿ ਗਈਆਂ, ਉਹ ਵੀ ਬਿਆਨਬਾਜ਼ੀ ਕਰ ਰਹੀਆਂ ਨੇ।
ਜੀ।
ਬਿਆਨਬਾਜ਼ੀ ਨਹੀਂ ਕਰਨਾ ਚਾਹੀਦਾ। ਲੜਦਾ ਕੌਣ ਹੈ? ਲੜਨ ਦਾ ਤਰੀਕਾ ਅੱਡੋ ਅੱਡੀ ਹੈ। ਕਿਸੇ ਦੀ ਸਮਝ ਮੁਤਾਬਕ ਠੀਕ ਨਹੀਂ ਲੜ ਰਹੇ, ਕਿਸੇ ਦੀ ਸਮਝ ਮੁਤਾਬਕ ਗਲਤ ਲੜ ਰਹੇ ਆ। ਯਾਰ ਜਿਹੜਾ ਆਗੂ ਹੈ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਰਹਿੰਦੀਆਂ ਮੰਗਾਂ ਮਨਾਉਣੀਆਂ ਚਾਹੀਦੀਆਂ ਨੇ। ਹਾਂ, ਸਾਡਾ ਤਰੀਕਾ ਠੀਕ ਨਹੀਂ, ਤੁਸੀਂ ਆਪਦਾ ਤਰੀਕਾ ਬਣਾ ਲਓ, ਤੁਸੀਂ ਲੜੋ, ਲੜੋ ਤਾਂ ਸਹੀ, ਪਰ ਸਰਕਾਰ ਦੇ ਹੱਕ 'ਚ ਭੁਗਤਣਾ, ਉਹਨੂੰ ਸਹਿ ਦੇਣੀ।
ਹੂੰ। ਜੀ।
ਮੈਂ ਦੋ ਤਿੰਨ ਦੀਆਂ ਇੰਟਰਵਿਊਆਂ ਦੇਖੀਆਂ, ਦੋ ਤਿੰਨ ਦੇ ਪ੍ਰੈਸ ਬਿਆਨ ਵੀ ਦੇਖੇ ਨੇ ਕਿ ਐ ਕਹਿਣਾ ਅਸੀਂ ਨਹੀਂ ਜਾ ਰਹੇ ਜੀ ਤੇਰਾਂ ਨੂੰ, ਦੂਜਿਆਂ ਨੇ ਕਹਿਣਾ ਅਸੀਂ ਨਹੀਂ ਜਾ ਰਹੇ ਤੇਰਾਂ ਨੂੰ। ਤਾਂ ਮੈਨੂੰ ਇਹ ਲੱਗਦਾ ਵੀ ਇੱਕ ਆਗੂ ਨੇ ਇੱਥੋਂ ਤੱਕ ਕਹਿਤਾ ਕਿ ਕੋਈ ਬੰਦਾ ਸਹੁੰ ਖਾਵੇ ਕਿ ਐਮ ਐਸ ਪੀ ਕਾਨੂੰਨ ਤੇ ਗਰੰਟੀ ਕਾਨੂੰਨ ਦੀ ਗੱਲ ਹੀ ਨਹੀਂ ਹੋਈ। ਤਾਂ ਜਦੋਂ ਸਾਡੇ ਦੋ ਫੋਰਮ ਚੱਲਦੇ ਸੀ ਉਦੋਂ ਵੀ,
ਜੀ।
ਇੱਕ ਸਾਡਾ ਭਾਰਤ ਲੈਵਲ ਦਾ ਮੋਰਚਾ ਚੱਲਦਾ ਸੀ, ਦੂਜਾ ਕਾਮਰੇਡਾਂ ਵਾਲਾ ਚੱਲਦਾ ਸੀ।
ਜੀ ਕੋਟੜਾ ਸਾਹਿਬ।
ਸਾਡੇ ਦੋਨੇ ਫੋਰਮਾਂ ਦੀ ਰਕਾਬਗੰਜ ਗੁਰੂ ਘਰ ਦੇ ਵਿੱਚ ਮੀਟਿੰਗ ਤੇ ਸਹਿਮਤੀ ਬਣੀ ਕਿ ਦਿੱਲੀ ਦੇ ਵਿੱਚ ਪ੍ਰੋਗਰਾਮ ਕਰਨਾ ਚਾਹੀਦਾ।
ਜੀ।
ਤੇ ਆਹ ਜਿਹੜੀਆਂ ਤਿੰਨ ਮੰਗਾਂ ਉਹਦੇ ਵਿੱਚ ਹੋਰ ਜੋੜੀਆਂ ਨੇ, ਐਮ ਐਸ ਪੀ ਕਾਨੂੰਨ ਬਣਾਉਣ ਦੀ ਗੱਲ, ਸਵਾਮੀਨਾਥਨ, ਸਾਰੀਆਂ ਮੰਗਾਂ ਪਈਆਂ ਹੋਈਆਂ ਨੇ। ਤਾਂ ਉਹ ਐਵੇਂ ਹੁਣ ਖਹਿੜਾ ਛਡਾਉਣਾ, ਸਮੇਂ ਨੂੰ ਸਰਕਾਰ ਨੂੰ ਉਤਸ਼ਾਹ ਕਰਨਾ, ਇਹੋ ਜਿਹੇ ਸਮੇਂ ਦੇ ਵਿੱਚ ਬੀਜੇਪੀ ਦੇ ਆਗੂਆਂ ਨਾਲ ਬੜਾ ਲੋਕਾਂ ਦਾ ਰੋਸ ਦੇਖਿਆ, ਪੰਜਾਬ 'ਚ ਵੀ ਦੇਖਣ ਨੂੰ ਮਿਲਿਆ ਸੀ, ਹਰਿਆਣੇ 'ਚ ਵੀ ਮਿਲਿਆ ਸੀ। ਜੇ ਹਜੇ ਵੀ ਸਿਬਕ ਨਹੀਂ ਸਬਕ ਨਹੀਂ ਸਿੱਖਦੇ, ਹਜੇ ਵੀ ਲਫ਼ਜ਼ ਸਾਡੇ ਉਸ ਅੰਦੋਲਨ ਨੂੰ ਕੋਈ ਕਾਮਰੇਡ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਮੇਰੇ ਹਿਸਾਬ ਨਾਲ ਸਮਝ ਉਹਨਾਂ ਦੀ ਇਹ ਹੈ ਕਿ ਉਹਨਾਂ ਨੇ ਆਪਦੇ ਮੰਤਰੀਆਂ ਨੂੰ, ਆਪਦੇ ਆਗੂਆਂ ਨੂੰ ਇਹ ਕਹਿਣਾ ਚਾਹੀਦਾ ਕਿ ਹੁਣ ਸਮਾਂ ਹੈ, ਹੁਣ ਤਾਂ ਪਾਰਲੀਮੈਂਟਾਂ ਦੇ ਵਿੱਚ ਇਸ ਚਰਚਾ ਉੱਠਣ ਲੱਗੀ ਕਿ ਤੇਰਾਂ ਫਰਵਰੀ ਨੂੰ ਕਿਸਾਨ ਫੇਰ ਭਾਰਤ ਦੇ ਸਾਰੇ ਆ ਰਹੇ ਨੇ।
ਜੀ ਕੋਟੜਾ ਸਾਹਿਬ, ਇੱਕ ਗੱਲ ਜੀ ਜੀ ਇੱਕ ਗੱਲ ਹੋਰ ਸਾਂਝੀ ਕਰਿਓ।
ਅੱਜ ਵੀ ਜੇ ਕੋਈ ਇਹੋ ਜਿਹਾ ਆਗੂ ਬਿਆਨਬਾਜ਼ੀ ਕਰਦਾ, ਮੈਨੂੰ ਲੱਗਦਾ ਉਹ ਸੋਭਾ ਨਹੀਂ ਦਿੰਦਾ, ਉਹਨੂੰ ਆਪਦੇ ਸ਼ਬਦ ਵਾਪਸ ਲੈਣੇ ਚਾਹੀਦੇ ਨੇ।
ਜੀ ਜੀ
ਮੈਂ ਤਾਂ ਜਿਹੜਾ ਇਹ ਕਹਿਣਾ ਵੀ ਤੇਰਾਂ ਤਰੀਕ ਦੇ ਫਰਵਰੀ ਦੀ ਤਿਆਰੀ ਦੀ ਸੰਬੰਧ ਦੇ ਵਿੱਚ ਜਿੰਨੀਆਂ ਸਟੇਟਾਂ ਤੋਂ ਰਿਪੋਰਟਾਂ ਲਿੱਤੀਆਂ ਨੇ, ਸਾਡੇ ਮੁਤਾਬਕ ਉਹ ਬਹੁਤ ਵਧੀਆ ਤੇ ਉਤਸ਼ਾਹ ਲੋਕਾਂ ਨੂੰ ਦੇਖਣ ਨੂੰ ਮਿਲਦੇ।
ਜੀ ਇੱਕ ਗੱਲ ਜੀ ਜਾਂਦੇ ਜਾਂਦੇ ਇੱਕ ਗੱਲ ਹੋਰ ਦੱਸਿਓ ਕਿ ਜਿਵੇਂ ਐਸ ਕੇ ਐਮ ਜਿਹੜਾ ਹੈਗਾ, ਜਿਵੇਂ ਬਲਵੀਰ ਸਿੰਘ ਰਾਜੇਵਾਲ ਜਾਂ ਹੋਰ ਜਥੇਬੰਦੀਆਂ ਹੈਗੀਆਂ ਨੇ, ਉਹਨਾਂ ਦੀ ਵੀ ਕਾਲ ਹੈ ਕਿ ਸੋਲਾਂ ਬੰਦ ਨੂੰ ਭਾਰਤ ਸੋਲਾਂ ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ ਐਸ ਕੇ ਐਮ ਨੇ। ਕੀ ਦਿੱਲੀ ਜਾਣ ਵਾਲੇ ਮਾਮਲੇ ਦੇ ਉੱਪਰ ਤੁਹਾਡੀ ਜਿਹੜਾ ਐਸ ਕੇ ਐਮ ਹੈ, ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਇਸ ਮਾਮਲੇ ਦੇ ਉੱਪਰ? ਕਿਉਂਕਿ ਜਦੋਂ ਸਵਾਮੀਨਾਥਨ ਜੀ, ਜੋ ਜਲੰਧਰ ਦੇ ਵਿੱਚ ਸਵਾਮੀਨਾਥਨ ਨੂੰ ਸ਼ਰਧਾਂਜਲੀ ਦਿੱਤੀ ਗਈ ਸੀ ਬਲਵੀਰ ਸਿੰਘ ਰਾਜੇਵਾਲ ਜਾਂ ਹੋਰ ਜਥੇਬੰਦੀਆਂ ਵੱਲੋਂ, ਉਦੋਂ ਵੀ ਗੱਲ ਚੱਲੀ ਸੀ ਕਿਉਂ ਨਾ ਕਿ ਇੱਕ ਫੋਰਮ ਦੇ ਉੱਪਰ ਮੁੜ ਇਕੱਠਿਆਂ ਹੋਇਆ ਜਾਵੇ, ਤੇ ਉਦੋਂ ਗੱਲ ਨਹੀਂ ਸੀ ਬਣੀ ਸਾਰੀ ਜਥੇਬੰਦੀਆਂ ਨੂੰ ਲੈ ਕੇ।
ਨਹੀਂ ਅਸ ਹੂੰ ਹੂੰ
ਤੇ ਹੁਣ ਕੀ ਤੁਸੀਂ ਐਸ ਕੇ ਐਮ ਦੇ ਨਾਲ ਗੱਲਬਾਤ ਕੀਤੀ ਹੈ ਜਾਂ ਫਿਰ ਐਸ ਕੇ ਐਮ ਦਾ ਜਿਹੜਾ ਸੋਲਾਂ ਦਾ ਭਾਰਤ ਬੰਦ ਦਾ ਸੱਦਾ ਤੇ ਉਹਦੇ 'ਚ ਤੁਸੀਂ ਸ਼ਮੂਲੀਅਤ ਕਰੋਗੇ?
ਨਹੀਂ ਵੇਖੋ, ਇੱਕ ਇਹ ਹੁੰਦਾ ਭਾਰਤ ਦਾ ਕਿਸੇ ਸਟੇਟ ਵੱਲੋਂ ਪ੍ਰੋਗਰਾਮ ਦੇ ਦੇਣਾ ਜਾਂ ਕਿਸੇ ਇੱਕ ਕਿਸਾਨ ਜਥੇਬੰਦੀ ਦਾ ਪ੍ਰੋਗਰਾਮ ਦਿੱਤਾ ਜਾਣਾ, ਉਹ ਤੇ ਵਿਚਾਰ ਕੀਤਾ ਜਾ ਸਕਦਾ। ਇੱਕ ਸਮਝ ਕੇ ਸੋਚ ਕੇ ਪੈਨਲ ਪ੍ਰੋਗਰਾਮ ਦੇਣਾ, ਉਹ ਤੇ ਨਹੀਂ ਮੈਨੂੰ ਲੱਗਦਾ ਕਿ ਵਿਚਾਰ ਕਰਨ ਦੀ ਲੋੜ ਹੈ। ਜਿੱਥੋਂ ਤੱਕ ਤੁਸੀਂ ਕਿਹਾ ਕਿ ਅਸੀਂ ਕਿਹਾ ਸੀ ਕਿ ਸਾਡਾ ਜਿਹੜਾ ਸੰਵਿਧਾਨ ਹੈ, ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਬਣਿਆ, ਇਹ ਸਿਧਾਂਤਾਂ ਨੂੰ ਮੰਨ ਕੇ ਕੋਈ ਆਵੇ ਜੀ ਆਇਆਂ ਨੂੰ। ਅਸੀਂ ਜਿੱਥੋਂ ਖਾਸ ਕਰਕੇ ਉਹ ਜੇ ਭਾਰਤ ਬੰਦ ਦਾ ਸੱਦਾ ਦੇਣਾ, ਉਹ ਤਾਂ ਟ੍ਰੇਡ ਯੂਨੀਅਨਾਂ ਦਾ ਸੱਦਾ ਹੈ, ਉਹ ਸਾਨੂੰ ਪਤਾ ਹੈ। ਉਹ ਸਾਡੇ ਅੱਗੇ ਵੀ ਦਿੱਲੀ ਦੇ ਵਿੱਚ ਮੋਰਚਾ ਚੱਲਦੇ ਵਿੱਚ ਬਹੁਤ ਵਾਰੀ ਅਸੀਂ ਭਾਰਤ ਬੰਦ ਕੀਤਾ, ਬਹੁਤ ਵਾਰੀ ਉੱਥੇ ਅਸੀਂ ਪ੍ਰੋਗਰਾਮ ਰੋਡਾਂ ਦਾ ਦਿੱਤਾ ਹੈ, ਬਹੁਤ ਵਾਰੀ ਟ੍ਰੇਨਾਂ ਦੀਆਂ ਪਟੜੀਆਂ ਤੇ ਗਏ ਹਾਂ। ਉਦੋਂ ਵੀ ਜਿਹੜੇ ਇਹਨਾਂ ਦੇ ਰੇਲਵੇ ਮੁਲਾਜ਼ਮ ਸੀਗੇ, ਟ੍ਰੇਡ ਯੂਨੀਅਨਾਂ ਸੀ, ਇਹਨਾਂ ਦੇ ਪ੍ਰੋਗਰਾਮ ਦਿੱਤੇ, ਅਸੀਂ ਉੱਥੋਂ ਹਮਾਇਤ ਕਰਦੇ ਰਹੇ ਹਾਂ। ਇਹ ਇੱਕ ਟੇਢੇ ਢੰਗ ਨਾਲ ਹਮਾਇਤ ਕਰ ਸਕਦੇ ਆ, ਪਰ ਫਾਈਨਲ ਪ੍ਰੋਗਰਾਮ ਦੇ ਕੇ ਤੇਰਾਂ ਦੇ ਪ੍ਰੋਗਰਾਮ ਨੂੰ ਠੰਡਾ ਕਰਨਾ, ਸਰਕਾਰ ਦੇ ਪੱਖ 'ਚ ਲੈ ਕੇ ਜਾਣਾ, ਇਹ ਮੈਨੂੰ ਲੱਗਦਾ ਵੀ ਠੀਕ ਨਹੀਂ। ਤਾਂ ਉਸ ਮੋਰਚੇ ਨੂੰ ਜੇ ਉਹ ਹਮਾਇਤ ਹੀ ਕਰਨੀ ਹੈ, ਦਿੱਲੀ ਦੇ ਵਿੱਚ ਬਥੇਰੀਆਂ ਸੜਕਾਂ ਸਾਡੇ ਨਾਲ ਸਟੇਜ ਸਾਂਝੀ ਨਾ ਕਰਨ, ਇਕੱਠੇ ਨਾ ਬੋਲਣ, ਪਰ ਜਿਹੜੀਆਂ ਸਾਡੀਆਂ ਮੰਗਾਂ ਰਹਿੰਦੀਆਂ ਨੇ ਉਹ ਤਾਂ ਸਾਂਝੀਆਂ ਨੇ, ਪਰਚੇ ਉਹਨਾਂ ਤੇ ਵੀ ਹੈ, ਸਾਡੇ ਤੇ ਵੀ ਹੈ।
ਜੀ
ਦੇਖੋ ਵੀ ਖੀਰੀ ਵਾਲਾ ਤੁਸੀਂ ਜ਼ਿਕਰ ਕੀਤਾ ਹੈ ਤਾਂ ਉਹ ਸਾਡੀ ਹੈ, ਸੱਦਾ ਸਾਡਾ ਹੀ ਦਿੱਤਾ ਹੋਇਆ ਸੀ ਮੋਰਚੇ ਦਾ, ਉਹਨਾਂ ਤੇ ਕੇਸ ਹੈ, ਅੱਜ ਉਹ ਮੰਤਰੀ ਬਾਹਰ ਫਿਰਦਾ ਹੈ, ਜਿੰਨੇ ਵੀ ਹੋਰ ਕੇਸ ਨੇ ਉਹ ਸਾਰਿਆਂ ਦੇ ਸਾਂਝੇ ਨੇ। ਇਹਨਾਂ ਨੂੰ ਕਿਹੜਾ ਸਮਾਂ ਉਹਨਾਂ ਕੋਲੇ ਕਿ ਉਹ ਜਿਹੜੇ ਬਾਅਦ ਚ ਦੋ ਮਹੀਨਿਆਂ ਨੂੰ ਆਉਣਗੇ, ਉਦੋਂ ਤਾਂ ਚੋਣ ਜਾਬਤਾ ਲੱਗ ਜਾਣਾ।
ਇਹ ਤੇ ਵੀ ਗੌਰ ਕਰਨਾ ਚਾਹੀਦਾ। ਇਹਦਾ ਮਤਲਬ ਆਹ ਰਹਿੰਦੇ ਸਮੇਂ ਦੇ ਵਿੱਚ ਉਹਨਾਂ ਨੂੰ ਵਿਚਾਰ ਕਰਕੇ, ਕੋਈ ਗੱਲ ਨਹੀਂ, ਮਤਭੇਦ ਸਾਰਿਆਂ ਦੇ ਹੈ, ਪਰ ਲੋਕਾਂ ਦੀਆਂ ਮੰਗਾਂ ਮਨਾਉਣੀ ਸਾਡੀ ਜ਼ਿੰਮੇਵਾਰੀ ਵੀ ਹੈ। ਇਹ ਉਹਨਾਂ ਨੂੰ ਵਿਚਾਰ ਲੈਣਾ ਚਾਹੀਦਾ, ਹਜੇ ਸਮਾਂ ਦੋ ਦਿਨ ਸੋਚ ਕੇ। ਤੇ ਜਿਹੜਾ ਮੇਰੀ ਸਾਡੀ ਤਾਂ ਸਮਝ ਇਹੀ ਕਹਿੰਦੀ ਹੈ ਕਿ ਦੋ ਦਿਨਾਂ ਦੇ ਵਿੱਚ ਵੀ ਠੀਕ ਹੈ, ਤਿਆਰੀ ਘੱਟ ਹੋਊ, ਘੱਟ ਗਿਣਤੀ 'ਚ ਜਾਣਗੇ, ਪਰ ਲਫ਼ਜ਼ ਉਹ ਸੱਟ ਕੇਂਦਰ ਸਰਕਾਰ ਤੇ ਮਾਰਨੀ ਚਾਹੀਦੀ ਹੈ। ਘੱਟ ਗਿਣਤੀ 'ਚ ਆ ਜਾਣ, ਪਰ ਹਮਾਇਤ ਤੇ ਨਾਲ ਉਹਨਾਂ ਨੂੰ ਆਪਦੀ ਜਿੰਨੀ ਕੁ ਵੀ ਉਹ ਹਿੱਸਾ ਪਾ ਸਕਦੇ ਆ, ਕੋਈ ਸੜਕ ਤੇ ਬੈਠ ਕੇ ਉਸ ਮੋਰਚੇ ਵਿੱਚ ਸ਼ਾਮਲ ਹੋਣਾ ਚਾਹੀਦਾ ਉਹਨਾਂ ਨੂੰ, ਇਹ ਉਹਨਾਂ ਦੀ ਜ਼ਿੰਮੇਵਾਰੀ ਆਪਦੀ ਬਣਦੀ ਹੈ।
ਪੰਜਾਬ ਸਰਕਾਰ ਨੇ ਵੀ ਰੂਟ ਜਾਰੀ ਕੀਤੇ ਨੇ ਕਿ ਜਿਹੜੇ ਖਨੌਰੀ ਬਾਰਡਰ ਤੋਂ ਜਾਂ ਸ਼ੰਭੂ ਬਾਰਡਰ ਤੋਂ ਮੇਨ ਰਸਤੇ ਨੇ ਜਾਣ ਵਾਲੇ, ਉਹਨਾਂ ਦੀ ਬਜਾਏ ਕਿਉਂ ਨਾ ਜਿਹੜੇ ਵਿੱਚ ਵਿਚਾਲੇ ਵਾਲੇ ਰਸਤੇ ਆ ਉਹ ਲਏ ਜਾਣ।
ਚਲੋ, ਮੈਨੂੰ ਇਹ ਲੱਗਦਾ ਵੀ ਜਿਹੜਾ ਹਰੇਕ ਗੱਲ ਨਹੀਂ ਅਸੀਂ ਕਿਸੇ ਸਰਕਾਰ ਦੀ ਮਾੜੀ ਕਹਿੰਦੇ, ਜਿਹੜੀ ਖਾਸ ਕਰਕੇ ਪੰਜਾਬ ਸਰਕਾਰ ਨੇ ਜੋ ਤੇਰਾਂ ਫਰਵਰੀ ਵਾਲੇ ਕਾਲ ਨੂੰ ਦੇਖਦੇ ਹੋਏ ਮੁੱਖ ਮੰਤਰੀ ਨੇ ਰੋਲ ਨਿਭਾਇਆ, ਇਹ ਸ਼ਲਾਘਾਯੋਗ ਹੈ ਕਿ ਉਹਨਾਂ ਨੇ ਆਪ ਦਾ ਜਵਾਬ ਦੇ ਦੇਣਾ ਕਿ ਅਸੀਂ ਇੰਨੀ ਫੋਰਸ ਨਹੀਂ ਲੈਣੀ, ਵੀ ਅਸੀਂ ਕਿਉਂ ਕਿਸਾਨਾਂ ਨੂੰ ਰੋਕਾਂਗੇ, ਇਹਨਾਂ ਦੀਆਂ ਮੰਗਾਂ ਰਹਿੰਦੀਆਂ ਨੇ।
ਜੀ
ਇਹ ਉਸ ਮੰਗਾਂ ਦੇ ਵਿੱਚ ਇਹ ਵੀ ਉਦੋਂ ਤਾਂ ਬੈਠਦੇ ਰਹੇ ਸਾਡੇ ਨਾਲ। ਤਾਂ ਇਹ ਜਿਹੜਾ ਹਜੇ ਤੱਕ ਦਾ ਜਿਹੜਾ ਇਹਨਾਂ ਦਾ ਕਦਮ ਚੱਕਿਆ, ਜਿਹੜੀ ਪੈਰਵਾਈ ਕਰ ਰਹੇ ਆ ਗੱਲਬਾਤ 'ਚ, ਉਹ ਸ਼ਲਾਘਾਯੋਗ ਹੈ। ਤਾਂ ਜੇ ਅਮਲ ਦੇ ਵਿੱਚ ਰਸਤੇ ਕਿੱਥੋਂ ਦੇ ਜਾਣਾ, ਕੀ ਕਰਨਾ, ਅਸੀਂ ਕੋਈ ਲੁੱਕ ਕੇ ਨਹੀਂ ਜਾਣਾ, ਅਸੀਂ ਓਪਨ ਹੈ, ਓਪਨ ਸਾਡੀਆਂ ਮੰਗਾਂ ਨੇ, ਓਪਨ ਰੋਡਾਂ ਤੇ ਜਾਵਾਂਗੇ। ਤਿੰਨ ਅਸੀਂ ਜਿਹੜੇ ਨਾਕੇ ਦਿੱਤੇ ਹੋਏ ਆ, ਡੱਬਾ ਵਾਲੀ, ਖਨੌਰੀ, ਸ਼ੰਭੂ, ਤਾਂ ਸਾਡੇ ਇਹ ਜਾਣਗੇ। ਕੁਛ ਹੋ ਸਕਦਾ ਕਿਸਾਨ ਸਾਡੇ ਲਿੰਕ ਰੋਡਾਂ ਤੇ ਵੀ ਜਾ ਵੜਦੇ ਨੇ ਵੀ ਇੱਧਰੋਂ ਨੇੜਾ ਪੈਂਦਾ, ਕੋਈ ਕਿਸਾਨ ਸਾਡੇ ਇੰਨੇ ਵੀ ਦੇਖਦੇ ਆ ਕਿ ਇੱਧਰ ਦੀ ਵਿੰਗ ਪਊਗਾ, ਮੇਰਾ ਤੇਲ ਮੱਚੂਗਾ, ਆਪਾਂ ਨੇੜੇ ਜਾਣਾ ਤਾਂ ਉੱਧਰ ਹੀ ਹੈ, ਖਨੌਰੀ ਕਿਸੇ ਪਿੰਡਾਂ ਵਿੱਚੋਂ ਆਏ ਕਿਸਾਨ ਜਾਣਗੇ, ਸਾਰੀਆਂ ਸੜਕਾਂ ਤੇ ਜਾ ਸਕਦੇ ਨੇ।
ਜੀ ਕੋਟੜਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਧੰਨਵਾਦ।